ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ ਬਹੁਤ ਜਲਦ OTT Chaupal ਤੇ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ ਜਿਸ ਦਾ ਨਾਮ ਹੈ 84 ਤੋਂ ਬਾਅਦ। ਇਸ ਫਿਲਮ ਦੇ ਵਿੱਚ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਕੁਲਜਿੰਦਰ ਸਿੰਘ ਸਿੱਧੂ, ਗੁਰਸ਼ਬਦ, ਜਰਨੈਲ ਸਿੰਘ, ਪ੍ਰਕਾਸ਼ ਗਾਧੂ। ਸੋ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਗੁਰ ਅਮਾਨਤ ਸਿੰਘ ਪਤੰਗਾ ਵੱਲੋਂ ਅਤੇ ਲਿਖੀ ਗਈ ਹੈ ਜਰਨੈਲ ਸਿੰਘ ਵੱਲੋਂ। ਸੋ ਜੇਕਰ ਇਸ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ ਦੇ ਵਿੱਚ 84 ਦਾ ਦੌਰ ਦਿਖਾਇਆ ਜਾਵੇਗਾ। ਅਕਸਰ ਅਸੀਂ ਕੁਲਜਿੰਦਰ ਸਿੰਘ ਸਿੱਧੂ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਉਸ ਫਿਲਮਾਂ ਦੇ ਵਿੱਚ ਵੀ ਅਜਿਹਾ ਕੁਝ ਦਿਖਾਇਆ ਜਾਂਦਾ ਹੈ। ਅਕਸਰ ਹੀ ਇੱਦਾਂ ਦੀਆਂ ਫਿਲਮਾਂ ਹੀ ਕਰਦੇ ਨੇ ਕੁਲਜਿੰਦਰ ਸਿੰਘ ਸਿੱਧੂ, ਜਾਂ ਫਿਰ ਯੋਧਾ ਹੋਵੇ, ਸਾਡਾ ਹੱਕ ਹੋਵੇ, ਗੁਰਮੁਖ ਹੋਵੇ, ਅਜਿਹੀਆਂ ਫਿਲਮਾਂ ਹੀ ਕਰਦੇ ਨੇ ਕੁਲਜਿੰਦਰ ਸਿੰਘ ਸਿੱਧੂ। ਸੋ ਇੱਕ ਫਿਲਮ ਹੋਰ ਇਸੇ ਕੈਟਾਗਰੀ ਦੀ ਆ ਰਹੀ ਹੈ 84 ਤੋਂ ਬਾਅਦ, ਬਹੁਤ ਜਲਦ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਇਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ, ਕੁਲਜਿੰਦਰ ਸਿੰਘ ਸਿੱਧੂ ਨੇ ਅਜਿਹੀ ਪ੍ਰੋਜੈਕਟ ਕੀਤੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ ਬਹੁਤ ਜਲਦ OTT Chaupal ਤੇ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ ਜਿਸ ਦਾ ਨਾਮ ਹੈ 84 ਤੋਂ ਬਾਅਦ। ਇਸ ਫਿਲਮ ਦੇ ਵਿੱਚ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਕੁਲਜਿੰਦਰ ਸਿੰਘ ਸਿੱਧੂ, ਗੁਰਸ਼ਬਦ, ਜਰਨੈਲ ਸਿੰਘ, ਪ੍ਰਕਾਸ਼ ਗਾਧੂ। ਸੋ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਗੁਰ ਅਮਾਨਤ ਸਿੰਘ ਪਤੰਗਾ ਵੱਲੋਂ ਅਤੇ ਲਿਖੀ ਗਈ ਹੈ ਜਰਨੈਲ ਸਿੰਘ ਵੱਲੋਂ। ਸੋ ਜੇਕਰ ਇਸ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ ਦੇ ਵਿੱਚ 84 ਦਾ ਦੌਰ ਦਿਖਾਇਆ ਜਾਵੇਗਾ। ਅਕਸਰ ਅਸੀਂ ਕੁਲਜਿੰਦਰ ਸਿੰਘ ਸਿੱਧੂ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਉਸ ਫਿਲਮਾਂ ਦੇ ਵਿੱਚ ਵੀ ਅਜਿਹਾ ਕੁਝ ਦਿਖਾਇਆ ਜਾਂਦਾ ਹੈ। ਅਕਸਰ ਹੀ ਇੱਦਾਂ ਦੀਆਂ ਫਿਲਮਾਂ ਹੀ ਕਰਦੇ ਨੇ ਕੁਲਜਿੰਦਰ ਸਿੰਘ ਸਿੱਧੂ, ਜਾਂ ਫਿਰ ਯੋਧਾ ਹੋਵੇ, ਸਾਡਾ ਹੱਕ ਹੋਵੇ, ਗੁਰਮੁਖ ਹੋਵੇ, ਅਜਿਹੀਆਂ ਫਿਲਮਾਂ ਹੀ ਕਰਦੇ ਨੇ ਕੁਲਜਿੰਦਰ ਸਿੰਘ ਸਿੱਧੂ। ਸੋ ਇੱਕ ਫਿਲਮ ਹੋਰ ਇਸੇ ਕੈਟਾਗਰੀ ਦੀ ਆ ਰਹੀ ਹੈ 84 ਤੋਂ ਬਾਅਦ, ਬਹੁਤ ਜਲਦ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਇਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ, ਕੁਲਜਿੰਦਰ ਸਿੰਘ ਸਿੱਧੂ ਨੇ ਅਜਿਹੀ ਪ੍ਰੋਜੈਕਟ ਕੀਤੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ OTT। ਤੇ ਬਹੁਤ ਜਲਦ OTT Chaupal ਤੇ ਇੱਕ ਫਿਲਮ ਰਿਲੀਜ਼ ਹੋਣ ਵਾਲੀ ਹੈ ਜਿਸ ਦਾ ਨਾਮ ਹੈ 84 ਤੋਂ ਬਾਅਦ। ਇਸ ਫਿਲਮ ਦੇ ਵਿੱਚ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ ਕੁਲਜਿੰਦਰ ਸਿੰਘ ਸਿੱਧੂ, ਗੁਰਸ਼ਬਦ, ਜਰਨੈਲ ਸਿੰਘ, ਪ੍ਰਕਾਸ਼ ਗਾਧੂ। ਸੋ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਗੁਰ ਅਮਾਨਤ ਸਿੰਘ ਪਤੰਗਾ ਵੱਲੋਂ ਅਤੇ ਲਿਖੀ ਗਈ ਹੈ ਜਰਨੈਲ ਸਿੰਘ ਵੱਲੋਂ। ਸੋ ਜੇਕਰ ਇਸ ਫਿਲਮ ਦੀ ਗੱਲ ਕਰੀਏ ਤਾਂ ਇਹ ਫਿਲਮ ਦੇ ਵਿੱਚ 84 ਦਾ ਦੌਰ ਦਿਖਾਇਆ ਜਾਵੇਗਾ। ਅਕਸਰ ਅਸੀਂ ਕੁਲਜਿੰਦਰ ਸਿੰਘ ਸਿੱਧੂ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਉਸ ਫਿਲਮਾਂ ਦੇ ਵਿੱਚ ਵੀ ਅਜਿਹਾ ਕੁਝ ਦਿਖਾਇਆ ਜਾਂਦਾ ਹੈ। ਅਕਸਰ ਹੀ ਇੱਦਾਂ ਦੀਆਂ ਫਿਲਮਾਂ ਹੀ ਕਰਦੇ ਨੇ ਕੁਲਜਿੰਦਰ ਸਿੰਘ ਸਿੱਧੂ, ਜਾਂ ਫਿਰ ਯੋਧਾ ਹੋਵੇ, ਸਾਡਾ ਹੱਕ ਹੋਵੇ, ਗੁਰਮੁਖ ਹੋਵੇ, ਅਜਿਹੀਆਂ ਫਿਲਮਾਂ ਹੀ ਕਰਦੇ ਨੇ ਕੁਲਜਿੰਦਰ ਸਿੰਘ ਸਿੱਧੂ। ਸੋ ਇੱਕ ਫਿਲਮ ਹੋਰ ਇਸੇ ਕੈਟਾਗਰੀ ਦੀ ਆ ਰਹੀ ਹੈ 84 ਤੋਂ ਬਾਅਦ, ਬਹੁਤ ਜਲਦ OTT Chaupal ਤੇ ਰਿਲੀਜ਼ ਹੋਣ ਵਾਲੀ ਹੈ। ਇਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ, ਕੁਲਜਿੰਦਰ ਸਿੰਘ ਸਿੱਧੂ ਨੇ ਅਜਿਹੀ ਪ੍ਰੋਜੈਕਟ ਕੀਤੇ ਨੇ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਇਸ ਫਿਲਮ ਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।